ਇੱਕ ਬਾਪੂ ਬਜ਼ੁਰਗ ਆ ਜਿਹਦਾ ਨਾਂ ਚਮਕੌਰ ਸਿੰਘ ਆ, ਉਹ ਕਹਿੰਦਾ ਮੈਨੂੰ ਘਰ ਦੇ ਸਾਂਭਦੇ ਨਹੀਂ, ਮੈਨੂੰ ਰੋਟੀ ਨਹੀਂ ਦਿੰਦੇ। ਇਸ ਟਾਈਮ ਬਾਪੂ ਦੇਹਰਾਦੂਨ ਦੇ ਵਿੱਚ ਸੜਕਾਂ ਤੇ ਘੁੰਮ ਰਿਹਾ।
ਤੇ ਫਿਰ ਘਰੇ ਕਦੋਂ ਜਾਣਾ?
ਘਰੇ ਯਾਰ ਮੈਨੂੰ ਸਾਂਭਦੇ ਨਹੀਂ ਰਹੇ ਘਰ ਦੇ, ਨਾਲ ਜ਼ਮੀਨ ਦਿੱਤੀ ਹੈ ਮੈਨੂੰ।
ਕੌਣ ਨਹੀਂ ਸਾਂਭਦਾ?
ਬਾਪੂ ਆਪਦਾ ਨਾਂ ਪਿੰਡ ਪਮਾਲੀ ਦੱਸਦਾ ਤੇ ਮੁੱਲਾਪੁਰ ਦੇ ਕੋਲੇ ਦੱਸਦਾ। ਚਮਕੌਰ ਸਿੰਘ ਜੱਟ ਉਹਦੀ ਬਾਂਹ ਤੇ ਲਿਖਿਆ ਹੋਇਆ ਨਾਮ। ਸਾਡੀ ਬੇਨਤੀ ਹੈ, ਜੇ ਦੇਹਰਾਦੂਨ ਤੋਂ ਕੋਈ ਦੇਖ ਰਿਹਾ ਵਾ ਵੀਡੀਓ ਤਾਂ ਇਸ ਬਜ਼ੁਰਗ ਨੂੰ ਸਾਡੇ ਤੱਕ ਪਹੁੰਚਾਉਣ ਦੇ ਵਿੱਚ ਸਾਡੀ ਮਦਦ ਕਰੋ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਇੱਕ ਸਾਡਾ ਜ਼ਰੂਰੀ ਸੁਨੇਹਾ ਜੀ, ਭੈਣੋ ਭਰਾਵੋ, ਥੋੜਾ ਸ਼ੇਅਰ ਵੀ ਕਰਿਓ ਇਸ ਵੀਡੀਓ ਨੂੰ। ਕਿਸੇ ਬਜ਼ੁਰਗ ਦੀ ਜ਼ਿੰਦਗੀ ਬਚ ਸਕਦੀ ਹੈ ਜਾਂ ਉਹ ਆਪਦੇ ਸਹੀ ਥਾਂ ਤੇ ਪਹੁੰਚ ਸਕਦਾ। ਇੱਕ ਬਾਪੂ ਬਜ਼ੁਰਗ ਆ ਜਿਹਦਾ ਨਾਂ ਚਮਕੌਰ ਸਿੰਘ ਆ, ਉਹ ਕਹਿੰਦਾ ਮੈਨੂੰ ਘਰ ਦੇ ਸਾਂਭਦੇ ਨਹੀਂ, ਮੈਨੂੰ ਰੋਟੀ ਨਹੀਂ ਦਿੰਦੇ। ਇਸ ਟਾਈਮ ਬਾਪੂ ਦੇਹਰਾਦੂਨ ਦੇ ਵਿੱਚ ਸੜਕਾਂ ਤੇ ਘੁੰਮ ਰਿਹਾ। ਜਿਹੜੇ ਦੇਹਰਾਦੂਨ ਨਾਲ ਲਿੰਕ ਰੱਖਦੇ ਨੇ ਜਾਂ ਉੱਥੋਂ ਦੇ ਵਸਨੀਕ ਨੇ, ਸਾਡੇ ਕੋਈ ਸਾਡੇ ਨਾਲ ਜੁੜੇ ਹੋਏ ਨੇ ਸੇਵਾਦਾਰ ਭੈਣ ਭਰਾ, ਉਹਨਾਂ ਨੂੰ ਵੀ ਬੇਨਤੀ ਆ ਵੀ ਜਰੂਰ ਇਸ ਵੀਡੀਓ ਤੇ ਧਿਆਨ ਨਾਲ ਦੇਖ ਕੇ ਸੁਣ ਕੇ ਅਮਲ ਕਰਿਓ, ਉਸ ਬਜ਼ੁਰਗ ਦੀ ਮਦਦ ਕਰਿਓ। ਇੱਕ ਬਜ਼ੁਰਗ ਬਾਪੂ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਸੜਕਾਂ ਤੇ ਘੁੰਮ ਰਿਹਾ ਇਸ ਟਾਈਮ। ਦੇਹਰਾਦੂਨ ਤੋਂ ਇਹ ਸਾਨੂੰ ਵੀਡੀਓ ਭੇਜੀ ਆ ਵੀਰ ਨੇ। ਪਹਿਲਾਂ ਤਾਂ ਬਾਈ ਦਾ ਵੀ ਧੰਨਵਾਦ ਆ। ਵੀਰ ਦਾ ਨਾਮ ਹੈਗਾ ਇੱਕ ਆ, ਦੇਖੋ ਜੀ ਵੀਡੀਓ ਪਹਿਲਾਂ।
ਤੁਸੀਂ ਪਰਿਵਾਰ ਕਿੱਥੇ ਤੁਹਾਡਾ?
ਹੈ ਨੀ ਗਾ।
ਤੁਸੀਂ ਇੱਥੇ ਦੇਹਰਾਦੂਨ ਕਿਵੇਂ ਆ ਗਏ?
ਮੈਂ ਗੁਰਦੁਆਰੇ ਲੋਨਾ ਆਨੰਦਪੁਰ।
ਅੱਛਾ, ਪਿੰਡ ਕਿਹੜਾ ਹੈ?
ਕਮਾਲੀ ਆ।
ਮੁੱਲਾਪੁਰ।
ਕਮਾਲੀ ਆ ਮੇਰਾ ਪਿੰਡ।
ਬਾਪੂ ਆਪਦਾ ਨਾਮ ਪਿੰਡ ਪਮਾਲੀ ਦੱਸਦਾ ਤੇ ਮੁੱਲਾਪੁਰ ਦੇ ਕੋਲੇ ਦੱਸਦਾ। ਚਮਕੌਰ ਸਿੰਘ ਜੱਟ ਉਹਦੀ ਬਾਂਹ ਤੇ ਲਿਖਿਆ ਹੋਇਆ ਨਾਮ, ਚਮਕੌਰ ਸਿੰਘ ਜੱਟ ਪਮਾਲੀ, ਸੇਵਾਦਾਰ ਗੁਰੂ ਘਰ।
ਕੀ ਨਾਮ ਤੁਹਾਡਾ?
ਚਮਕੌਰ ਸਿੰਘ ਹੈ ਜੀ।
ਚਮਕੌਰ ਸਿੰਘ ਜੱਟ।
ਹਾਂਜੀ।
ਤੇ ਤੁਸੀਂ ਬਾਪੂ ਜੀ ਦੀ ਹਾਲਤ ਦੇਖੋ ਕੀ ਆ ਤੇ ਕਿਹੜੇ ਇਲਾਕੇ 'ਚ ਘੁੰਮ ਰਿਹਾ ਵਾ ਇਹ ਬਾਪੂ।
ਕਮਾਲੀ ਆ, ਮੈਂ ਜਿਹੜਾ ਟੁੱਟੂਗਾ ਹੈ।
ਜੱਟ ਸੇਵਾ ਦਾ ਗੁਰੂ ਘਰ।
ਚਮਕੌਰ ਸਿੰਘ ਜੱਟ ਸੇਵਾਦਾਰ ਗੁਰੂ ਘਰ ਪਮਾਲੀ ਨਾਲ ਲਿਖਿਆ ਹੋਇਆ।
ਅੱਛਾ, ਤੇ ਫਿਰ ਘਰੇ ਕਦੋਂ ਜਾਣਾ?
ਘਰੇ ਯਾਰ ਮੈਨੂੰ ਸਾਂਭ
ਤੇ ਇਹ ਆ ਸੁਣਿਓ ਗੱਲ ਪੂਰੀ।
ਕੌਣ ਨਹੀਂ ਸਾਂਭਦਾ?
ਨਾਲ ਜ਼ਮੀਨ ਦਿੱਤੀ ਹੈ ਮੈਨੂੰ।
ਦੇਖੋ,
ਮੈਨੂੰ ਸਾਂਭਦੇ ਨਹੀਂ ਰਹੇ ਘਰ ਦੇ, ਨਾਲ ਜ਼ਮੀਨ ਦਿੱਤੀ ਹੈ ਮੈਨੂੰ।
ਕੌਣ ਨਹੀਂ ਸਾਂਭਦਾ? ਤੇ ਉੱਥੇ ਭੇਜ ਦਈਏ ਤੁਹਾਨੂੰ, ਜਿਹੜੇ ਉਹ ਗੁਰਪ੍ਰੀਤ ਜੀ ਨੇ ਉਹਨਾਂ ਦੇ ਕੋਲ ਭੇਜ ਦਈਏ, ਜਿਹੜੇ ਉਹ ਸੇਵਾ ਸੇਵਾ ਕਰਦੇ ਨੇ ਜਿਹੜੇ।
ਉਹਨੂੰ ਚਲੇ ਜਾਊਂਗਾ ਮੈਂ।
ਠੀਕ ਹੈ,
ਦੇਖੋ ਬਜ਼ੁਰਗ ਦੇ ਸਿਰ ਤੇ ਦਸਤਾਰ ਹੈ ਨਹੀਂ, ਸਰਦਾਰ ਬੰਦਾ ਗੁਰਸਿੱਖ, ਬਾਂਹ ਤੇ ਲਿਖਿਆ ਹੋਇਆ ਮੈਂ ਗੁਰੂ ਘਰ ਦਾ ਸੇਵਾਦਾਰ ਆ।
ਮੈਂ ਚਲੋ ਤੁਹਾਡੀ ਵੀਡੀਓ ਪਾਵਾਂਗਾ। ਠੀਕ ਹੈ, ਤੁਹਾਡੀ ਜ਼ਰੂਰ ਸਹਾਇਤਾ ਕਰਨੀ ਪਈ। ਦੇਹਰਾਦੂਨ ਚ ਹੀ ਹੋ ਨਾ ਤੁਸੀਂ?
ਔਰ ਦੇਹਰਾਦੂਨ ਇਸ ਟਾਈਮ ਬਾਪੂ, ਤੇ ਬਾਪੂ ਨੂੰ ਵੀਡੀਓ ਭੇਜਣ ਵਾਲਾ ਮਲਕੀਤ ਸਿੰਘ ਬਾਈ ਟੈਕਸੀ ਡਰਾਈਵਰ ਆ ਬਾਈ ਉੱਥੇ।
ਦੇਹਰਾਦੂਨ ਕਿਹੜੇ ਗੁਰਦੁਆਰੇ? ਕਿੱਥੇ ਕਰਕੇ ਗੁਰਦੁਆਰਾ
ਤੇ ਉਹ ਬਾਈ ਦੱਸਦਾ ਵਾ ਵੀ
ਟਾਹਲੀ ਸਾਹਿਬ ਆ।
ਇੱਧਰ ਜਿਹੜਾ?
ਮੈਨੂੰ ਇਹ ਬਜ਼ੁਰਗ ਇੱਥੇ ਮਿਲਿਆ ਵੀ ਤੁਸੀਂ ਇਹਦੀ ਮਦਦ ਕਰੋ, ਇਹਨੂੰ ਕਿਸੇ ਤਰੀਕੇ ਇੱਥੋਂ ਲੈ ਕੇ ਜਾਓ। ਵੈਸੇ ਤਾਂ ਮਲਕੀਤ ਸਿੰਘ ਨਾਲ ਵੀ ਸਾਡੀ ਗੱਲ ਹੋਈ ਆ, ਉਹ ਵੀ ਬਾਈ ਕਹਿੰਦਾ ਮੈਂ ਦੱਸਦਾ ਵਾਂ ਤੁਹਾਨੂੰ ਵੀ ਜੇ ਮੇਰਾ ਸਮਾਂ ਬਣ ਗਿਆ ਮੈਂ ਛੱਡ ਜਾਂਦਾ ਵਾਂ, ਪਰ ਫਿਰ ਵੀ ਇਹ ਸਾਡੀ ਬੇਨਤੀ ਹੈ ਜੇ ਦੇਹਰਾਦੂਨ ਤੋਂ ਕੋਈ ਦੇਖ ਰਿਹਾ ਵਾ ਵੀਡੀਓ ਤਾਂ ਇਸ ਬਜ਼ੁਰਗ ਨੂੰ ਸਾਡੇ ਤੱਕ ਪਹੁੰਚਾਉਣ ਦੇ ਵਿੱਚ ਸਾਡੀ ਮਦਦ ਕਰੋ। ਤੇ ਆਹ ਪੂਰੀ ਵੀਡੀਓ ਵੀ ਦੇਖੋ, ਨਾਲ ਅਸੀਂ ਅਟੈਚ ਕੀਤੀ ਹੈ ਬਜ਼ੁਰਗ ਕੀ ਕਹਿ ਰਿਹਾ ਵਾ।
ਪਰਿਵਾਰ ਕਿੱਥੇ ਤੁਹਾਡਾ?
ਹੈ ਨਹੀਂ ਗਾ।
ਤੇ ਤੁਸੀਂ ਇੱਥੇ ਦੇਹਰਾਦੂਨ ਕਿਵੇਂ ਆ ਗਏ?
ਮੈਂ ਗੁਰਦੁਆਰੇ ਲਾਉਂਦਾ ਅਨੰਦਪੁਰ।
ਅੱਛਾ, ਪਿੰਡ ਕਿਹੜਾ ਹੈ?
ਝਾੜੂ ਦੀ ਕਮਾਲੀ ਆ।
ਮੁੱਲਾਪੁਰ।
ਕਮਾਲੀ ਆ ਮੇਰਾ ਪਿੰਡ।
ਦਿਖਾਇਓ ਇੱਕ ਮਿੰਟ।
ਆ ਕਰ ਲਾ ਦੇ।
ਕੀ ਨਾਮ ਤੁਹਾਡਾ?
ਚਮਕੌਰ ਸਿੰਘ ਹੈ ਜੀ।
ਚਮਕੌਰ ਸਿੰਘ ਜੱਟ।
ਹਾਂਜੀ ਹਾਂ। ਕਰ ਲਓ ਕੋਈ ਨਾ। ਕਮਾਲੀ ਆ, ਮੇਰਾ ਐਡਰੈਸ ਪੂਰਾ ਹੈ।
ਜੱਟ ਸੇਵਾ ਦਾ ਗੁਰੂ ਘਰ। ਅੱਛਾ, ਤੇ ਫਿਰ ਘਰੇ ਕਦੋਂ ਜਾਣਾ ਹੈ?
ਘਰੇ ਯਾਰ ਮੈਨੂੰ ਸਾਂਭਦੇ ਨਹੀਂ ਵੀਰੇ।
ਕੌਣ ਨਹੀਂ ਸਾਂਭਦਾ?
ਘਰ ਦੇ ਨਾਲ ਜ਼ਮੀਨ ਦਿੱਤੀ ਆ ਮੈਨੂੰ ਘਰਦਿਆਂ ਨੇ।
ਤੇ ਉੱਥੇ ਭੇਜ ਦਈਏ ਤੁਹਾਨੂੰ, ਜਿਹੜੇ ਉਹ ਗੁਰਪ੍ਰੀਤ ਜੀ ਨੇ ਉਹਨਾਂ ਦੇ ਕੋਲ ਭੇਜ ਦਈਏ, ਜਿਹੜੇ ਉਹ ਸੇਵਾ ਸੇਵਾ ਕਰਦੇ ਨੇ ਜਿਹੜੇ।
ਉਹਨੇ ਚਲੇ ਜਾਊਂਗਾ ਮੈਂ, ਚਲੇ ਜਾਊਂਗਾ।
ਠੀਕ ਹੈ, ਮੈਂ ਚਲੋ ਤੁਹਾਡੀ ਵੀਡੀਓ ਪਾਵਾਂਗਾ।
ਕੋਈ ਨਾ ਕੋਈ ਨਾ, ਮੈਂ ਇੱਥੇ ਹੀ ਰਹਿੰਦਾ।
ਠੀਕ ਹੈ, ਤੁਹਾਡੀ ਜ਼ਰੂਰ ਸਹਾਇਤਾ ਕਰਨਗੇ। ਦੇਹਰਾਦੂਨ ਚ ਹੀ ਹੋ ਨਾ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਦੇਹਰਾਦੂਨ ਕਿਹੜੇ ਗੁਰਦੁਆਰੇ? ਗੁਰਦਰ ਕਿੱਥੇ ਕਰਕੇ ਆ ਗੁਰਦੁਆਰਾ ਸਾਹਿਬ?
ਪਤਾ ਨਹੀਂ ਗੁਰਦੁਆਰਾ ਦਾ। ਮੇਰਾ ਨਾਮ ਟਾਹਲੀ ਸਾਹਿਬ ਆ, ਗੁਰਦੁਆਰਾ ਜੋਧਾ।
ਇੱਧਰ ਜਿਹੜਾ
ਹਾਂ, ਜੋਧਾ ਕੋਲ ਟਾਹਲੀ ਸਾਹਿਬ।
ਇਹ ਜ- ਦੇਹਰਾਦੂਨ ਚ ਜਿਹੜਾ ਗੁਰਦੁਆਰਾ।
ਹਾਂਜੀ ਹਾਂਜੀ।
ਅੱਛਾ, ਫਿਰ ਤੁਸੀਂ ਹੁਣ ਕਿਵੇਂ ਇੱਧਰ ਕੁਝ ਖਾਣਾ ਪੀਣਾ ਹੈ?
ਮੈਂ ਮੈਂ ਖਾਣਾ, ਹਾਂ ਜੀ, ਰੋਟੀ ਖਾ ਲੂੰਗਾ।
ਰੋਟੀ ਤਾਂ ਇਸ ਟਾਈਮ ਬਾਪੂ ਕਿਤੇ ਮਿਲਣੀ ਨਹੀਂ ਹੈ। ਮੈਂ ਤੁਹਾਨੂੰ ਪੈਸੇ ਦੇਣਾ, ਤੁਸੀਂ ਖਾ ਲਿਓ ਰੋਟੀ।
ਬਸ ਠੀਕ ਹੈ ਜੀ, ਠੀਕ।
ਠੀਕ ਹੈ, ਹਾਂ ਮੈਂ ਪੈਸੇ ਦੇਣਾ ਤੁਹਾਨੂੰ। ਤੁਹਾਡੀ ਵੀਡੀਓ ਤੁਹਾਡੀ ਵੀਡੀਓ ਭੇਜਾਂਗਾ ਮੈਂ ਗੁਰਪ੍ਰੀਤ ਕੋਲ, ਗੁਰਪ੍ਰੀਤ ਸਰ ਕੋਲ।
ਚਬਲਾ ਨਹੀਂ ਬਾਬਾ ਮੇਰੇ। ਠੀਕ ਹੈ, ਠੀਕ ਠੀਕ ਹੈ ਜੀ।
ਠੀਕ ਹੈ, ਹਾਂ ਉਹਨਾਂ ਕੋਲ ਭੇਜਾਂਗਾ, ਤੁਹਾਨੂੰ ਜ਼ਰੂਰ ਸੰਭਾਲਣਗੇ। ਔਰ ਤੁਹਾਡਾ ਪਰਿਵਾਰ ਨਹੀਂ ਸੰਭਾਲ ਰਿਹਾ ਤੁਹਾਨੂੰ?
ਚਲ ਨਹੀਂ ਜੀ, ਨਾ ਤਾਂ ਮੈਨੂੰ ਜ਼ਮੀਨ ਦਿੱਤੀ ਉਹਨਾਂ, ਨਾ ਜ਼ਮੀਨ ਨਾ ਘਰ ਦਿੱਤਾ।
ਅੱਛਾ,
ਵਾਹ, ਮੇਰਾ ਡੇਢ ਕਿੱਲਾ ਆਉਂਦਾ ਸੀ।
ਜ਼ਮੀਨ ਕਿੰਨੇ ਕਿੱਲੇ ਸੀ? ਅੱਛਾ, ਤੇ ਬੱਚੇ?
ਹੈ ਨਹੀਂ, ਬੱਚਾ ਤਾਂ ਹੋਇਆ ਹੀ ਨਹੀਂ ਹੈਗਾ।
ਘਰ ਵਾਲੀ ਹੈ ਸੀ?
ਹਾਂ, ਘਰ ਆ ਕੇ।
ਵਿਆਹ ਹੋਇਆ ਸੀ?
ਹਾਂ ਜੀ ਹਾਂ ਜੀ।
ਅੱਛਾ
ਵਿਆਹ ਤਾਂ ਮੇਰਾ ਪੰਜਵੀਂ ਚ ਹੋ ਗਏ ਸੀਗਾ।
ਅੱਛਾ, ਤੇ ਇੱਥੇ ਕਿੰਨਾ ਟਾਈਮ ਹੋ ਗਿਆ?
ਹਾਂ, ਉਹਨਾਂ ਨੇ ਸ- ਇੱਥੇ ਮੈਨੂੰ ਸਾਲ ਹੋ ਗਿਆ ਅਨੰਦਪੁਰ ਝਾੜੂ ਲਾਉਂਦਾ ਨੂੰ।
ਅੱਛਾ,
ਮੈਂ ਝਾੜੂ ਦੀ ਸੇਵਾ ਕਰਦਾ ਗੁਰਦੁਆਰੇ ਚ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਮੈਂ ਤੁਹਾਡੀ ਮੈਂ ਸਹਾਇਤਾ ਕਰਨਾ।
ਚਬਲਾ ਹੈ ਨਹੀਂ ਬਾਬਾ ਜੀ।
ਇੱਕ ਮਿੰਟ ਰੁਕੋ, ਮੈਂ ਤੁਹਾਨੂੰ ਕੁਛ ਦੇਣਾ।
ਤੇ ਇਹਨੂੰ ਬਜ਼ੁਰਗ ਨੂੰ ਅਸੀਂ ਇਹਦੇ ਪਿੰਡ ਵੀ ਹੁਣ ਸਰਪੰਚ ਸਾਹਿਬ ਨਾਲ ਵੀ ਗੱਲ ਕਰ ਰਹੇ ਹਾਂ, ਘਰ ਦੇ ਵੀ ਇਹਦੇ ਪੁੱਛਦੇ ਹਾਂ ਵੀ ਕਾਹਤੋਂ ਨਹੀਂ ਇਹਦੇ ਨਾਲ ਸੰਪਰਕ ਕਰਦੇ, ਕਿਉਂ ਇਹਦੇ ਹਾਲਾਤ ਇਦਾਂ ਦੇ ਬਣੇ ਆ। ਪਰ ਸਭ ਤੋਂ ਪਹਿਲਾਂ ਸੀਗਾ ਵੀ ਇਹ ਬਜ਼ੁਰਗ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਆ ਵੀ ਇਹਨੂੰ ਆਪਾਂ ਕਿਸੇ ਤਰੀਕੇ ਇੱਥੇ ਵਾਪਸ ਬੁਲਾ ਲਈਏ ਜੀ। ਬਹੁਤ ਬਹੁਤ ਧੰਨਵਾਦ ਜੀ, ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।